ਤੇ ਇਹ ਲਹਿੰਗਾ ਵੱਖ ਬਹੁਤ ਸਾਰੇ ਕਲਰਸ ਦੇ ਵਿੱਚ ਬਣਿਆ ਹੋਇਆ। ਇਹ ਲਹਿੰਗਾ ਇੰਸਟਾਗ੍ਰਾਮ ਤੇ ਬਹੁਤ ਇਹਨੇ ਧੁੰਮ ਪਾਈ ਸੀ, ਬਹੁਤ ਹੀ ਡਿਮਾਂਡਿੰਗ ਲਹਿੰਗਾ ਹੈ। ਇਹਦੇ ਵਿੱਚ ਮੋਰਨੀਆਂ ਵੀ ਪਾਈਆਂ ਗਈਆਂ, ਦੇਖੋ ਮੋਰਨੀਆਂ ਵਾਲਾ ਕਨਸੈਪਟ ਆ। ਤੇ ਇਹ ਲਹਿੰਗਾ ਤੁਸੀਂ ਦੇਖ ਸਕਦੇ, ਸਾਡੇ ਤੋਂ ਚੁੱਕਿਆ ਵੀ ਨਹੀਂ ਜਾ ਰਿਹਾ ਤੇ ਫਲੇਅਰ ਇਹਦੀ ਬਹੁਤ ਜ਼ਿਆਦਾ। ਅਸੀਂ ਤੇ ਵਿਸਰ ਭੋਲੀਆਂ ਹੋ ਕੇ ਬੈਠੀਆਂ ਸੀ, ਦਵਾ ਦਵ ਕੱਪੜੇ ਲਾਏ ਤਾਰ ਤੇ। ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਦਬਾ ਦਿਓ ਤਾਂ ਜੋ ਮੇਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ।
ਹੁਣ ਕੀ ਕਰਨ ਲੱਗੇ?
ਕਰਨ ਕੀ ਲੱਗੇ ਅੱਜ ਅਸੀਂ? ਸੀਜ਼ਨ ਹੁਣ ਸਾਡਾ ਸਟਾਰਟ ਹੋ ਜਾਣਾ ਤੇ ਅਸੀਂ ਵੀ ਤਿਆਰੀ।
ਬੋਲੋ।
ਅਸੀਂ ਅੱਜ ਲੱਗੇ ਆ ਲਹਿੰਗੇ ਬਾਹਰ ਕੱਢ ਕੇ ਉਹਨਾਂ ਦੀਆਂ ਫੋਟੋ ਵੀਡੀਓਜ਼ ਲੈਣੇ ਆ ਤੇ ਸਟੇਟਸ ਲਾਵਾਂਗੇ, ਉਹਨਾਂ ਦਾ ਰੈਂਟ ਦੱਸਾਂਗੇ ਕਿੰਨਾ ਕਿੰਨਾ ਕਿਹੜੇ ਲਹਿੰਗੇ ਦਾ, ਤਾਂ ਜੋ ਅਸੀਂ ਬੁਕਿੰਗ ਕਰ ਸਕੀਏ, ਨਿਊ ਨਿਊ ਬੁਕਿੰਗ। ਸੋ ਇਸ ਕਰਕੇ ਅਸੀਂ ਲਹਿੰਗੇ ਬਾਹਰ ਕੱਢਣ ਲੱਗੇ।
ਹੂੰ।
ਕੋਮਲ ਦੀ ਡਿਊਟੀ ਲਾਈ, ਮੈਂ ਕਿਹਾ ਲੈ ਕੇ ਇੱਥੇ ਆ ਤੇ ਫਿਰ ਅਸੀਂ ਫੋਟੋਜ਼ ਤੇ ਵੀਡੀਓਜ਼ ਪਾਵਾਂਗੇ।
ਓਕੇ।
ਤੇ YouTube ਤੇ ਵੀ ਜੇ ਕੋਈ ਸਾਡੇ ਲੋਕਲ ਕਸਟਮਰ ਸਾਡੇ ਨਾਲ ਜੁੜਿਆ ਹੋਇਆ ਹੈ ਤੇ ਉਹ ਵੀ ਵੇਖ ਕੇ ਉਹਨਾਂ ਦੇ ਬਜਟ ਦੇ ਹਿਸਾਬ ਨਾਲ ਜਿਹੜਾ ਲਹਿੰਗਾ ਜਾਂ ਜਿਹੜਾ ਸੋਹਣਾ ਲੱਗਦਾ ਹੈ ਉਹ ਤੁਸੀਂ ਦੇਖ ਕੇ ਆ ਸਕਦੇ ਹੋ ਤੇ ਸਾਡੇ ਕੋਲੋਂ ਲਹਿੰਗਾ ਰੈਂਟ ਤੇ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤਾਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲਹਿੰਗੇ। ਇੱਧਰ ਦੇਖੋ ਲਹਿੰਗੇ ਹੀ ਲਹਿੰਗੇ, ਇਹ ਲਹਿੰਗਾ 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 ਹੋਈ ਪਈ ਆ, ਇਹ ਸਾਰੇ ਲਹਿੰਗੇ ਆ। ਤੇ ਅੱਜ ਤੁਹਾਨੂੰ ਲਹਿੰਗਿਆਂ ਦੀ ਕਲੈਕਸ਼ਨ ਦਿਖਾਵਾਂਗੇ। ਤੇ ਇਹ ਰੈੱਡ ਲਹਿੰਗਾ ਸਾਡਾ ਮੋਰਨੀਆਂ ਵਾਲਾ ਕਨਸੈਪਟ ਆ ਤੇ ਫਲੇਅਰ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਆ। ਤੇ ਇਹ ਵੀ ਤੁਸੀਂ ਰੈਂਟ ਤੇ ਪਰਚੇਸ ਕਰ ਸਕਦੇ ਹੋ। ਰੈਂਟ ਬਹੁਤ ਘੱਟ ਆ, ਬਹੁਤ ਜੈਨੂਇਨ ਰੈਂਟ ਆ, ਤੁਹਾਨੂੰ ਦੱਸਾਂਗੇ ਲਾਸਟ ਤੇ ਸਾਰਿਆਂ ਦੇ ਰੈਂਟ।
ਸੇਮ।
ਹਾਂ ਵੀ 3000 ਤੋਂ ਲੈ ਕੇ ਲਗਭਗ ਕਿੰਨੇ ਹਜ਼ਾਰ ਤੱਕ। ਤੇ ਇਹ ਲਹਿੰਗਾ ਮਜੰਟਾ ਕਲਰ ਚ, ਪਿੰਕ ਕਲਰ ਵੀ ਜਿਹਨੂੰ ਕਹਿ ਦਿੰਦੇ ਆ। ਤੇ ਇਹਦੀ ਫਲੇਅਰ ਵੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਫਿਗਰ ਪੈਟਰਨ ਦੇ ਵਿੱਚ ਇਹਦੇ ਤੇ ਹਾਰਸਸ ਬਣੇ ਹੋਏ ਆ ਤੇ ਉੱਪਰ ਵੀ ਬਹੁਤ ਸਾਰੇ ਕਲਰ ਡਿਫਰੈਂਟ ਡਿਫਰੈਂਟ ਕਲਰ ਵਿੱਚ ਲਗਾਏ ਗਏ ਆ। ਗ੍ਰੀਨ, ਮਸਟਰਡ, ਪਿੰਕ, ਸਾਰੇ ਬਹੁਤ ਵਧੀਆ ਕੰਟਰਾਸਟ ਆ। ਸੋ ਇਹ ਲਹਿੰਗਾ ਵੀ ਬਹੁਤ ਘੱਟ ਰੈਂਟ ਤੇ ਤੁਸੀਂ ਪੂਰੀ ਫੁੱਲ ਫਲੇਅਰ ਵਾਲਾ ਲੈ ਸਕਦੇ ਜੀ। ਤੇ ਗੁਲਾਬੀ ਰੰਗ ਜਿਹਨੂੰ ਕਹਿ ਦਿੰਦੇ ਮਜੰਟਾ। ਦੇਖੋ ਇਹਦੀ ਫਲੇਅਰ ਉਸ ਤੋਂ ਵੀ ਜ਼ਿਆਦਾ ਹੈ। ਇਹ ਮਹਿਰੂਨ, ਡਾਰਕ ਮਹਿਰੂਨ ਕਲਰ ਆ, ਬਹੁਤ ਹੀ ਪਿਆਰਾ ਕਲਰ ਆ। ਫਲੇਅਰ ਚੈੱਕ ਕਰੋ ਇਸ ਦੀ, ਬਹੁਤ ਸੋਹਣੀ ਆ। ਤੇ ਇਹਦੇ ਵਿੱਚ ਆ ਜਿਹੜੇ ਗੋਲ ਗੋਲ ਗੋਲੇ ਬਾਰਡਰ ਦੇ ਵਿੱਚ ਪਾਏ ਹੋਏ ਆ, ਇਹ ਲਹਿੰਗੇ ਦੀ ਰੂਪ ਨੂੰ ਹੋਰ ਵੀ ਇਨਹੈਂਸ ਕਰਦੇ, ਜਿਹੜੇ ਪੈਚ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਲਹਿੰਗਾ, ਕੁੜੀਆਂ ਪਹਿਲੀ ਦੇਖ ਵਿੱਚ ਇਹਨੂੰ ਪਸੰਦ ਕਰਦੀਆਂ। ਤੇ ਇਹਦਾ ਵੀ ਰੈਂਟ ਜੈਨੂਇਨ ਹੀ ਆ, ਬਹੁਤ ਘੱਟ ਰੈਂਟ ਤੇ ਤੁਸੀਂ ਲਹਿੰਗਾ ਪਰਚੇਸ ਕਰ ਸਕਦੇ ਹੋ।
ਇਹ ਵੀ ਮਹਿਰੂਨ ਕਲਰ ਤੇ ਲਹਿੰਗਾ ਹੈ, ਇਹਦੇ ਵਿੱਚ ਫਿਗਰ ਪੈਟਰਨ ਬਣਿਆ ਹੋਇਆ, ਹਾਥੀ ਬਣੇ ਹੋਏ ਆ ਤੇ ਬਹੁਤ ਹੀ ਪਿਆਰਾ ਲਹਿੰਗਾ, ਝੁਮਕੇ ਬਣੇ ਹੋਏ ਵਿੱਚ ਤੇ ਗੋਲਡਨ ਕਲਰ ਦਾ ਇਹਦੇ ਵਿੱਚ ਸਾਰਾ ਡਿਜ਼ਾਈਨ ਹੋਇਆ ਹੋਇਆ ਤੇ ਬਹੁਤ ਹੀ ਪਿਆਰਾ ਲਹਿੰਗਾ। ਇਹਦਾ ਵੀ ਰੈਂਟ ਤੁਹਾਨੂੰ ਦੱਸਾਂਗੇ, ਬਹੁਤ ਘੱਟ ਰੈਂਟ ਤੇ ਤੁਸੀਂ ਇਹ ਵੀ ਲਹਿੰਗਾ ਲੈ ਸਕਦੇ ਜੀ। ਤੇ ਆਹ ਲਹਿੰਗਾ ਰੈੱਡ ਕਲਰ 'ਚ ਬਹੁਤ ਹੀ ਪਿਆਰਾ ਲਹਿੰਗਾ ਹੈ, ਗੋਲਡਨ ਤੇ ਰੈੱਡ ਦਾ ਕੰਟਰਾਸਟ ਤੇ ਘੇਰਾ ਇਹਦਾ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਘੇਰਾ ਹੈ, ਬਹੁਤ ਵਧੀਆ ਫਲੇਅਰ ਹੈ ਲਹਿੰਗੇ ਦੀ ਤੇ ਇਹ ਵੀ ਤੁਸੀਂ ਰੈਂਟ ਤੇ ਲੈ ਸਕਦੇ ਹੋ। ਬਣਾਈ। ਤੇ ਇਹ ਲਹਿੰਗਾ ਵੱਖ ਬਹੁਤ ਸਾਰੇ ਕਲਰਸ ਦੇ ਵਿੱਚ ਬਣਿਆ ਹੋਇਆ। ਇਹ ਲਹਿੰਗਾ ਇੰਸਟਾਗ੍ਰਾਮ ਤੇ ਬਹੁਤ ਇਹਨੇ ਧੁੰਮ ਪਾਈ ਸੀ, ਬਹੁਤ ਹੀ ਡਿਮਾਂਡਿੰਗ ਲਹਿੰਗਾ ਹੈ। ਇਹਦੇ ਵਿੱਚ ਮੋਰਨੀਆਂ ਵੀ ਪਾਈਆਂ ਗਈਆਂ, ਦੇਖੋ ਆਹ ਮੋਰਨੀਆਂ ਜਾ ਰਹੀਆਂ ਤੇ ਬਹੁਤ ਹੀ ਵਧੀਆ ਕਨਸੈਪਟ ਹੈ, ਕਲਰ ਵਿੱਚ ਬਹੁਤ ਵਧੀਆ, ਇਹਦੇ ਨਾਲ ਕਲਰ ਕੰਟਰਾਸਟ ਦੁਪੱਟੇ ਦਿੱਤੇ ਗਏ, ਦੋ ਦੋ ਦੁਪੱਟੇ ਇਹਨਾਂ ਨਾਲ ਤੇ ਘੇਰਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਘੇਰਾ ਹੈ ਤੇ ਲਹਿੰਗਾ ਬਹੁਤ ਵਧੀਆ ਤੇ ਇਹ ਬਹੁਤ ਹੀ ਘੱਟ ਰੈਂਟ ਤੇ ਤੁਹਾਨੂੰ ਮਿਲੂਗਾ ਲਹਿੰਗਾ। ਤੇ ਘੱਟ ਫਲੇਅਰ ਵਾਲੇ ਲਹਿੰਗੇ ਤੁਸੀਂ ਦੇਖ ਸਕਦੇ ਜੇ, ਫਿਰ ਵੀ ਫਲੇਅਰ ਇਹਦੀ ਇੰਨੀ ਵੀ ਜ਼ਿਆਦਾ ਘੱਟ ਨਹੀਂ, ਇੰਨੀ ਕੁ ਫਲੇਅਰ ਫਿਰ ਵੀ ਹੈਗੀ ਆ। ਤੇ ਰੈੱਡ ਕਲਰ ਦੇ ਵਿੱਚ ਲਹਿੰਗਾ ਬਹੁਤ ਹੀ ਪਿਆਰਾ ਲਹਿੰਗਾ, ਜ਼ਿਆਦਾ ਵਾਰੀ ਰੈਂਟ ਤੇ ਨਹੀਂ ਗਿਆ, ਦੋ ਚਾਰ ਵਾਰੀ ਗਿਆ ਹੈ ਤੇ ਇਹ ਘੱਟ ਰੈਂਟ ਲਗਾ ਦਾਂਗੇ ਇਹਦਾ, ਜਿਹੜਾ ਘੱਟ ਫਲੇਅਰ ਪਸੰਦ ਕਰਦਾ ਉਹ ਇਸ ਲਹਿੰਗੇ ਨੂੰ ਲੈ ਸਕਦਾ ਹੈ। ਇੱਕ ਹੋਰ ਲਹਿੰਗਾ ਤੁਹਾਡੇ ਲਈ ਲੈ ਕੇ ਆਏ ਆ, ਦੇਖ ਸਕਦੇ ਤੁਸੀਂ, ਇਹਦੇ ਤੇ ਵੀ ਫਿਗਰ ਪੈਟਰਨ ਬਣਿਆ, ਡੋਲਸ ਬਣੀਆਂ ਹੋਈਆਂ। ਇਹ ਲਹਿੰਗਾ ਪਾਇਆ ਹੋਇਆ, ਵੀਅਰ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ ਹੈ। ਫਲੇਅਰ ਬਿਲਕੁਲ ਚਾਹੇ ਇਹਦੀ ਘੱਟ ਆ ਬਾਕੀ ਲਹਿੰਗਿਆਂ ਦੀ ਬਜਾਏ, ਪਰ ਲੁੱਕ ਵਾਈਜ਼ ਲਹਿੰਗਾ ਬਹੁਤ ਪਿਆਰਾ, ਕੁੜੀਆਂ ਇਹਨੂੰ ਬਹੁਤ ਪਸੰਦ ਕਰਦੀਆਂ। ਇਹ ਵੀ ਦੋ ਚਾਰ ਵਾਰੀ ਜਾ ਚੁੱਕਾ ਹੈ, ਘੱਟ ਫਲੇਅਰ ਹੋਣ ਕਰਕੇ ਇਹਨੂੰ ਆਪਾਂ ਘੱਟ ਰੈਂਟ ਤੇ ਤੁਹਾਨੂੰ ਦੇ ਦਾਂਗੇ। ਤੇ ਇਹ ਲਹਿੰਗਾ ਤੁਸੀਂ ਦੇਖ ਸਕਦੇ, ਸਾਡੇ ਤੋਂ ਚੁੱਕਿਆ ਵੀ ਨਹੀਂ ਜਾ ਰਿਹਾ ਤੇ ਫਲੇਅਰ ਇਹਦੀ ਬਹੁਤ ਜ਼ਿਆਦਾ ਹੈ, ਸਭ ਤੋਂ ਜ਼ਿਆਦਾ ਲਹਿੰਗੇ ਦੀ ਫਲੇਅਰ ਇਹਦੀ ਇਸੇ ਦੀ ਆ। ਤੇ ਇਹਦਾ ਕਲਰ ਤੁਸੀਂ, ਮੈਂ ਨਹੀਂ ਤੁਹਾਨੂੰ ਦੱਸ ਸਕਦੀ, ਤੁਸੀਂ ਆਪ ਹੀ। ਇਹਦਾ ਬੇਸ ਜਿਹੜਾ ਸਕਿਨ ਕਲਰ ਆ, ਬਾਕੀ ਉੱਪਰ ਮਹਿਰੂਨ, ਗ੍ਰੀਨ, ਸਾਰੇ ਕਲਰ ਇਹਦੇ ਉੱਪਰ ਦਿੱਤੇ ਗਏ ਆ। ਬਹੁਤ ਸੋਹਣਾ ਲਹਿੰਗਾ ਹੈ। ਇਹ ਵੀ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਡਿਮਾਂਡਿੰਗ ਲਹਿੰਗਾ ਸੀ ਤੇ ਕੁੜੀਆਂ ਨੇ ਆਪ ਹੀ ਮੰਗਵਾਇਆ ਸੀ ਮੈਨੂੰ ਫੋਟੋ ਪਾ ਕੇ। ਤੇ ਇਹ ਵੀ ਲਹਿੰਗਾ ਤੁਹਾਨੂੰ ਬਹੁਤ, ਮਤਲਬ ਇਹਦਾ ਘੇਰ ਆ, ਫਿਰ ਵੀ ਤੁਹਾਨੂੰ ਜੈਨੂਅਨ ਜੇ ਪ੍ਰਾਈਸ ਤੇ ਰੈਂਟ ਤੇ ਤੁਹਾਨੂੰ ਦਿੱਤਾ ਜਾਏਗਾ। ਲਾਸਟ ਤੇ ਆਪਾਂ ਲਹਿੰਗੇ ਦੇ, ਸਾਰੇ ਲਹਿੰਗਿਆਂ ਦੇ ਰੈਂਟ ਤੁਹਾਨੂੰ ਦੱਸਾਂਗੇ ਤੇ ਤੁਸੀਂ ਜਰੂਰ ਦੇਖੋ ਵੀਡੀਓ ਤੇ ਲਹਿੰਗੇ ਤੇ ਬਣੇ ਰਹੋ ਇਸੇ ਤਰ੍ਹਾਂ ਹੀ ਸਾਡੇ ਨਾਲ। ਤੇ ਇਹ ਲਹਿੰਗਾ ਹੈ ਗਰਲਿਸ਼ ਲਹਿੰਗਾ, ਦੇਖੋ ਇਹਦੀ ਫਲੇਅਰ ਵੀ ਬਹੁਤ ਸੋਹਣੀ ਆ, ਬਹੁਤ ਸੋਹਣੀ ਇਹਦੇ ਤੇ ਐਮਬ੍ਰੋਇਡਰੀ ਹੋਈ ਹੋਈ ਆ, ਕਲਰ ਵੀ ਬਹੁਤ ਪਿਆਰਾ, ਲਾਈਟ ਕਲਰ ਕੁੜੀਆਂ ਮੋਸਟਲੀ ਪਸੰਦ ਕਰਦੀਆਂ। ਤੇ ਇਹੋ ਜਿਹੇ ਲਹਿੰਗੇ ਤੁਹਾਨੂੰ ਮਿਲ ਸਕਦੇ ਆ, ਜਿਵੇਂ ਬ੍ਰਾਈਡਲ ਦੀ ਭੈਣ ਨੇ ਪਾਉਣੇ ਹੋਣ, ਸਹੇਲੀ ਨੇ ਪਾਉਣਾ ਹੋਵੇ ਜਾਂ ਕਿਸੇ ਭਰਜਾਈ ਨੇ ਪਾਉਣਾ ਹੋਵੇ, ਮਾਸੀ ਭੂਆ ਵੀ ਪਾ ਸਕਦੀ ਆ। ਕੋਈ ਵੀ ਗਰਲਿਸ਼ ਲਹਿੰਗਾ ਲੈਣਾ ਚਾਹਵੇ ਤਾਂ ਇਹ ਲਹਿੰਗਾ ਬੈਸਟ ਹੈ। ਤੇ ਇਹਨਾਂ ਦੇ ਪ੍ਰਾਈਸ ਬਿਲਕੁਲ ਬਿਲਕੁਲ ਤੁਹਾਡੇ ਸੂਟ ਦੇ ਰੇਟ ਤੋਂ ਕਿਤੇ ਜ਼ਿਆਦਾ ਘੱਟ ਮਿਲਣਗੇ।
ਰੈਂਟ ਤੇ ਮਿਲ ਜੂਗਾ ਤੁਹਾਨੂੰ। ਸੋ ਤੁਸੀਂ ਇਹ ਤਾਂ ਸਿਰਫ ਮੈਂ ਸੈਂਪਲ ਵਜੋਂ ਵਿਖਾਏ ਆ ਬਰਾਈਡਲ ਤੇ ਸਾਈਡਰ ਲਹਿੰਗੇ। ਜੇ ਤੁਸੀਂ ਜ਼ਿਆਦਾ ਲਹਿੰਗੇ ਦੇਖਣੇ ਆ ਤੇ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਵਿਜ਼ਿਟ ਕਰਕੇ ਤੁਸੀਂ ਲਹਿੰਗੇ ਰੈਂਟ ਤੇ ਲੈ ਸਕਦੇ ਹੋ। ਤੇ ਇੱਕ ਆ ਬਹੁਤ ਹੀ ਵਧੀਆ ਘੇਰ 'ਚ, ਘੇਰਾ ਦਾ ਬਹੁਤ ਵਧੀਆ, ਕੇਨ ਕੇਨ ਆਪਾਂ ਫਿਰ ਵੀ ਥੱਲੇ ਦਿੰਨੇ ਆ ਨਾਲ, ਚਾਹੇ ਘੇਰੇ ਜਿੰਨੇ ਮਰਜ਼ੀ, ਭਾਵੇਂ ਡਬਲ ਡਬਲ ਕੇਨ ਸਾਰਿਆਂ ਦੀ ਲੱਗੀ ਹੋਈ ਆ, ਪਰ ਫਿਰ ਵੀ ਇੱਕ ਕੇਨ ਅਸੀਂ ਨਾਲ ਦਿੰਨੇ ਆ, ਉਹਦੇ ਨਾਲ ਫਲਾਵਟ ਹੋਰ ਵੀ ਵਧੀਆ ਲਹਿੰਗਿਆਂ ਦੀ ਆ ਜਾਂਦੀ ਆ। ਸੋ ਇਹ ਸਾਡਾ 3D lehenga ਹੈ, ਬਹੁਤ ਹੀ ਪਿਆਰਾ ਲਹਿੰਗਾ ਹੈ, ਰੈੱਡ, ਪਿੰਕ ਤੇ ਪੀਚ ਕਲਰ ਦਾ ਕੰਟਰਾਸਟ ਬਣਿਆ ਹੋਇਆ, ਹੈਂਡ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਲਹਿੰਗਾ ਹੈ। ਇਹ ਵੀ ਤੁਸੀਂ ਲਹਿੰਗਾ ਰੈਂਟ ਤੇ ਪਰਚੇਸ ਕਰ ਸਕਦੇ ਹੋ। ਅਸੀਂ ਤੇ ਵਿਸਰ ਭੋਲੀਆਂ ਹੋ ਕੇ ਬੈਠੀਆਂ ਸੀ, ਦਵਾ ਦਵ ਕੱਪੜੇ ਲਾਏ, ਤਾਰ ਤੇ ਕੱਪੜੇ ਸੀ, ਅਚਾਨਕ ਹੀ ਮੀਂਹ ਆ ਗਿਆ। ਸਵੇਰ ਦਾ ਧਿਆਨ ਰੱਖੀ ਜਾਂਦੀ ਆ ਵੀ ਚੱਲ ਕੱਪੜੇ ਬਾਹਰ ਸੋਹਣੇ ਸੁੱਕਦੇ ਆ, ਅੰਦਰ ਓਡੀ ਗੱਲ ਨਹੀਂ ਬਣਦੀ।
ਹਾਂਜੀ, ਹਵਾ ਚ ਨਾਲੇ ਵੀ ਵਧੀਆ ਹੋ ਜਾਂਦੇ।
ਆਪਾਂ ਤਾਂ ਸਲੂਨ 'ਚ ਬੈਠੀਆਂ ਸੀਗੀਆਂ, ਲਹਿੰਗਿਆਂ ਦੀਆਂ ਵੀਡੀਓ ਬਣਾ ਕੇ ਹਟੀਆਂ ਸੀਗੀਆਂ, ਪਤਾ ਹੀ ਨਹੀਂ ਮੀਂਹ ਕਿਹੜੇ ਵੇਲੇ, ਹਜੇ ਵੀ ਛਿੱਟਾਂ ਜਿਹੀਆਂ ਪੈ ਗਈਆਂ ਕੱਪੜਿਆਂ ਤੇ।
ਹਾਂਜੀ। ਸਹੀ ਗੱਲ ਆ।
ਮੰਜਾ ਵੀ ਬਾਹਰ ਸੀ ਤੇ ਇੱਧਰ ਵੇਖੋ ਛੱਤ ਦਾ ਕੀ ਹਾਲ ਹੋ ਗਿਆ। ਮੀਂਹ ਪੈ ਪੈ ਕੇ ਕਾਲੀ ਤੇ ਉਹ ਉੱਲੀ ਕਾਈ ਕੀ ਕੁਛ ਲੱਗ ਗਿਆ, ਬੁਰਾ ਹੀ ਹਾਲ ਹੋਇਆ ਪਿਆ, ਬੜਾ ਹੀ ਮੰਦਾ ਹਾਲ ਆ।
ਹਾਂਜੀ। ਸਹੀ ਗੱਲ ਏ। ਬਹੁਤ ਹੁਣ ਤਾਂ ਮੀਂਹ।
ਉਹ ਵੇ ਪਾਣੀ ਵੇਖ, ਉਹ ਪਾਣੀ ਕਿੰਨਾ ਪਾਣੀ।
ਆ ਵੇ।
ਤੇ ਇੱਧਰ ਵੀ ਹਜੇ ਸਾਡੇ ਇਲਾਕੇ 'ਚ ਮਤਲਬ ਸੁੱਕਾ, ਇੱਕ ਸਿਰਫ ਬਾਰਿਸ਼ਾਂ ਕਰਕੇ ਇੰਨਾ।
ਆਵੇ। ਹਾਂਜੀ।
ਆ ਝੋਨੇ ਦੇ ਵਿੱਚ ਵੀ ਪਾਣੀ ਖੜਾ ਹੋਇਆ ਤੇ ਖਰਾਬ ਹੋਈ ਜਾਂਦੇ ਝੋਨੇ।
ਵੇਖੋ। ਵਿਚਾਰਿਆਂ ਲੋਕਾਂ ਦੇ ਝੋਨੇ।
ਬੱਦਲ ਉੱਧਰ ਵੇਖੀ ਚੜ ਚੜ ਕੇ ਕਿਵੇਂ ਚੜ ਚੜ ਕੇ ਆਉਂਦਾ ਪਿਆ।
ਹਾਂਜੀ। ਬੜੇ ਬੁਰੇ ਹਾਲ ਹੋ ਗਏ ਇਸ ਵਾਰ ਤਾਂ, ਬੱਸ ਹੀ ਨਹੀਂ ਹੁੰਦੀ ਪਈ।
ਰੱਬਾ ਬਸ ਕਰ ਜਾ, ਤੇਰੇ ਅੱਗੇ ਹੱਥ ਜੋੜੇ, ਬਸ ਕਰ ਜਾ, ਕੀ ਲੈਣਾ ਈ ਤੂੰ, ਇੰਨੀ ਦੁਨੀਆ ਦੁਖੀ ਹੋਈ ਪਈ ਆ,
ਉਹੀ ਨਾ। ਸਹੀ ਗੱਲ ਆ। ਇੰਨਾ ਵੇ।
ਕੀ ਗਲਤੀ ਹੋ ਗਈ ਸਾਡੇ ਤੋਂ, ਇੰਨੀ ਦੁਨੀਆ ਦੁਖੀ ਹੋਈ ਪਈ।
ਉਹੀ ਨਾ।
ਬਸ ਕਰ ਹੁਣ, ਨਾ ਪਾ, ਨਹੀਂ ਲੋੜ ਹੈਗੀ
ਸਹੀ ਗੱਲ ਏ।
ਫਸਲਾਂ।
ਉਹਨਾਂ ਦਾ ਤਾਂ ਮੈਨੂੰ ਲੱਗਦਾ ਅੱਧਾ ਝੋਨਾ ਡੁੱਬ ਗਿਆ ਹਨਾ।
ਡੁੱਬ ਗਿਆ ਕਿ ਉਹ ਨੀਵਾਂ ਸੀ ਨਾ, ਨੀਵੇਂ ਥਾਂ ਜਿੱਥੇ ਨਿਵਾਣ ਉਹ ਸਾਰਾ ਡੁੱਬ ਗਿਆ।
ਹਾਂਜੀ। ਡੁੱਬ ਗਿਆ, ਪਾਣੀ ਖੜ ਗਿਆ।
ਜੇ ਹਾਂ ਉਤਲੇ ਥਾਂ ਵੀ ਪਾਣੀ ਜਿਹੜਾ ਥਾਂ ਥਾਂ ਨੂੰ ਆ ਗਿਆ ਨਾ।
ਸਹੀ ਗੱਲ ਆ।
ਉਹ ਟਰੈਕਟਰ ਮਗਰ ਟਰੈਕਟਰ, ਅੱਗੇ ਪਿੱਛੇ ਡਰਾਈਵਰ ਵੀ ਨਹੀਂ ਹੈਗਾ।
ਹਾਏ, ਇਕੱਲੇ ਟਰੈਕਟਰ ਹੀ ਟਰੈਕਟਰ ਨੂੰ ਖਿੱਚੀ ਲੈ ਜਾਂਦੇ ਆ। ਨਵੀਂ ਤਕਨੀਕ ਆ।
ਖਤਰਾ। ਹਮ।
ਹੁਣ ਤਾਂ ਵਰਾਊ ਮੀਂਹ ਹੋ ਗਿਆ ਪੂਰਾ।
ਖਾਲੇ 'ਚ ਪਾਣੀ ਕਿੰਨਾ ਸੋਹਣਾ ਲੱਗਦਾ,
ਸਹੀ ਗੱਲ ਏ।
ਫੁੱਲ ਹੋ ਗਿਆ।
ਪਾਣੀ ਦਾ ਬੜਾ ਸੋਹਣਾ ਲੱਗਦਾ। ਜੀ ਕਰਦਾ ਨਾ ਇਹੋ ਜਿਹੇ ਪਾਣੀ 'ਚ ਛਾਲਾਂ ਮਾਰਨ ਨੂੰ।
ਸਹੀ ਗੱਲ, ਖਾਲਿਆਂ ਦੇ ਵਿੱਚ ਨਿੱਕੇ ਹੁੰਦੇ ਨਹਾਉਂਦੇ ਹੁੰਦੇ ਸੀ, ਲਾਈਟ ਵੀ ਨਹੀਂ ਹੈਗੀ।
ਹਾਂਜੀ, ਇਹੋ ਜਿਹੇ ਪਾਣੀ 'ਚ ਛਾਲਾਂ ਮਾਰਦੇ ਹੁੰਦੇ ਸੀ।
ਜਿਹੜੇ ਅਸੀਂ ਤੁਹਾਨੂੰ ਲਹਿੰਗੇ ਦਿਖਾਏ ਆ, ਉਹ ਲਹਿੰਗਿਆਂ ਨੂੰ ਮਤਲਬ ਡਬਲ ਦੇ ਵਿੱਚ ਦਿਖਾਏ ਆ। ਜੇਕਰ ਉਹਨਾਂ ਨੂੰ ਸਿੰਗਲ ਚ ਕਰੀਏ ਤਾਂ ਉਹਨਾਂ ਦੀ ਫਲੇਅਰ ਬਹੁਤ ਜ਼ਿਆਦਾ ਦਿਖਾਈ ਦਿੰਦੀ ਆ। ਜਿਵੇਂ ਤੁਸੀਂ ਮੋਸਟਲੀ ਜਿਹੜੇ ਕਸਟਮਰ ਆ, ਉਹ ਕਹਿ ਦਿੰਦੇ ਆ ਫਲੇਅਰ ਘੱਟ ਆ, ਕਿਉਂਕਿ ਉਹ ਸਿੰਗਲ ਫਲੇਅਰ ਦੇ ਵਿੱਚ ਵੇਖਦੇ। ਇਹ ਸਟਿਚ ਕੀਤੇ ਹੋਏ ਲਹਿੰਗੇ ਆ, ਰੈਂਟਲ ਲਹਿੰਗੇ ਆ। ਸੋ ਇਸ ਕਰਕੇ ਤੁਹਾਨੂੰ ਹੋ ਸਕਦਾ ਹੈ ਫਲੇਅਰ 'ਚ ਲੱਗੇ ਇਸ ਤਰ੍ਹਾਂ, ਪਰ ਤੁਸੀਂ ਇਮੇਜਿਨ ਕਰਕੇ ਦੇਖਿਓ ਕਿ ਇਹੀ ਲਹਿੰਗੇ ਨੂੰ ਡਬਲ, ਇਹ ਡਬਲ ਚ ਆ, ਇਹਨੂੰ ਜੇ ਸਿੰਗਲ ਕਰਾਂਗੇ ਤਾਂ ਇਹਦੀ ਘੇਰਾ ਇਹਦਾ ਕਿੱਥੇ ਜਾਊਗਾ? ਕਿਉਂਕਿ ਡਬਲ 'ਚ ਹੀ ਬਹੁਤ ਜ਼ਿਆਦਾ ਫਲਾਵਟ ਬਹੁਤ ਜ਼ਿਆਦਾ। ਜਦੋਂ ਕੇਨ ਥੱਲੇ ਪਾ ਕੇ ਉੱਪਰ ਦੀ ਲਹਿੰਗਾ ਪਾਉਣੇ ਆ ਤੇ ਉਹ ਬਿਲਕੁਲ ਉਹੀ ਲੁੱਕ ਆਉਂਦੀ ਹੈ ਜਿਹੜੀ ਤੁਹਾਨੂੰ ਪਸੰਦ ਆ, ਜਿਹੜੀ ਅੱਜ ਕੱਲ੍ਹ ਕੁੜੀਆਂ ਚਾਹੁੰਦੀਆਂ। ਫੁੱਲ ਫਲੇਅਰ ਆ, ਇੱਕ ਵਾਰੀ ਵਿਜ਼ਿਟ ਕਰਕੇ ਆ ਕੇ ਜ਼ਰੂਰ ਦੇਖੋ। ਕਿ ਜਿਹੜੀ ਗੱਲ ਆ ਕਲਰਸ ਦੀ, ਪ੍ਰੋਪਰ ਜਿਹੜੀ ਸ਼ਾਈਨਿੰਗ ਆ, ਚਮਕ ਆ ਜਿਹੜੀ, ਉਹ ਵੀਡੀਓ ਦੇ ਵਿੱਚ ਨਹੀਂ ਸ਼ੂਟ ਹੋ ਸਕਦੀ ਹੁੰਦੀ, ਤੇ ਆ ਕੇ ਵੇਖ ਕੇ ਜਿਹੜਾ ਤੁਸੀਂ ਵਿਜ਼ਿਟ ਕਰਕੇ ਦੇਖ ਲੈਣਾ, ਉਹ ਚੀਜ਼ ਹੋਰ ਹੁੰਦੀ ਆ। ਤੇ ਇਹਦੇ ਵਿੱਚ ਕੋਈ ਹੈਂਡ ਵਰਕ ਵਾਲੇ ਆ, ਕੋਈ ਮਸ਼ੀਨੀ ਵਰਕ ਵਾਲੇ ਆ, ਕੋਈ ਰੈੱਡ ਕਲਰ ਦੇ ਵੀ ਅਲੱਗ-ਅਲੱਗ ਰੈੱਡ ਕਲਰ ਆ, ਮਹਿਰੂਨ 'ਚ ਵੀ ਅਲੱਗ-ਅਲੱਗ ਮਹਿਰੂਨ ਆ, ਮਜੰਟਾ 'ਚ ਵੀ ਅਲੱਗ-ਅਲੱਗ ਮਜੰਟਾ ਕਲਰ ਆ। ਸੋ ਆ ਕੇ ਵਿਜ਼ਿਟ ਕਰਕੇ ਫੇਰ ਹੀ ਤੁਸੀਂ ਕਿਸੇ ਫੈਸਲੇ ਤੇ ਪਹੁੰਚ ਸਕਦੇ ਹੋ। ਤੇ ਰੈਂਟ ਬਿਲਕੁਲ ਘੱਟ, 3000 ਤੋਂ ਲੈ ਕੇ 5000 ਤੱਕ ਇਹ ਜਿਹੜੇ ਜਿੰਨੇ ਵੀ ਲਹਿੰਗੇ ਦਿਖਾਏ ਤੁਹਾਨੂੰ ਮਿਲ ਜਾਣਗੇ, ਕਿਉਂਕਿ ਲਹਿੰਗਿਆਂ ਦਾ ਰੈਂਟ ਸਾਡਾ ਪੂਰਾ ਹੋਇਆ ਹੋਇਆ ਹੈ। ਹੁਣ ਅਸੀਂ ਸਿਰਫ ਤੋਂ ਸਿਰਫ ਜਿਹੜੇ 15-15 ਹਜ਼ਾਰ ਵਿੱਚ ਰੈਂਟ ਤੇ ਦਿੰਦੇ ਸੀ, ਉਹ 5000 ਚ ਦੇ ਰਹੇ ਹਾਂ। ਬਹੁਤ ਹੀ ਵਧੀਆ ਆਫਰ ਆ, ਇਹ ਆਫਰ ਦਾ ਮੌਕਾ ਚੱਕ ਲਓ ਜਿਹੜੇ ਭੈਣ ਭਰਾ ਤੋਂ ਚੁੱਕਿਆ ਜਾਂਦਾ ਹੈ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜਰੂਰ। ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਸਭ ਤੋਂ ਪਹਿਲਾਂ ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਦਬਾ ਦਿਓ ਤਾਂ ਜੋ ਮੇਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਹੁਣ ਆਪਾਂ ਇੱਥੇ ਵੀਡੀਓ ਨੂੰ ਕਰਦੇ ਹਾਂ ਐਂਡ, ਤੇ ਕੱਲ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।